ਸਾਡੀ ਜਿਹੜੀ ਕੌਮ ਆ ਨਾ, ਪੰਜਾਬੀ ਜਾਂ ਇਹ ਧਰਤੀ ਆ, ਅਸੀਂ ਜਮਾਂ ਸੁੱਤੇ ਪਏ ਹੋਵਾਂਗੇ, ਮਰੇ ਪਏ ਹੋਵਾਂਗੇ, ਅਗਲੇ ਦਿਨ ਤਲਵਾਰ ਲੈ ਕੇ ਖੜੇ ਹੋ ਜਾਂਗੇ। ਠੀਕ ਹੈ, ਜ਼ੀਰੋ ਤੋਂ ਹੀਰੋ ਬਣ ਜਾਂਗੇ। ਇਹ ਗੱਲ ਇਹਨਾਂ ਦੇ ਸਮਝ ਨਹੀਂ ਆਉਂਦੀ ਵੀ ਇਹ ਕਿਵੇਂ ਹੋ ਜਾਂਦਾ, ਇਹ ਚਿਣਗ ਕਿੱਥੋਂ ਆਉਂਦੀ ਹੈ। ਤਾਂ ਹੀ ਤਾਂ ਇਹਨਾਂ ਦਾ ਫੌਹ ਨਹੀਂ ਪੈਂਦਾ। ਪੰਜਾਬ ਤੇ ਗਲਬਾ ਬਹੁਤ ਟਾਈਮ ਦਾ ਪਾਈ ਜਾਂਦੀਆਂ ਸਰਕਾਰਾਂ, ਠੀਕ ਹੈ, ਇਹਨਾਂ ਦਾ ਫੌਹ ਨਹੀਂ ਪੈਂਦਾ। ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਇਹ ਚਿਣਗ ਇਹਨਾਂ ਦੇ ਅੰਦਰ ਕਿੱਥੋਂ ਆਉਂਦੀ ਹੈ। ਅਸੀਂ ਤਾਂ ਨਸ਼ਿਆਂ ਤੇ ਲਾਤੀ ਸੀ ਜਵਾਨੀ, ਇਹ ਕਿੱਥੋਂ ਆ ਗਈ? ਅਸੀਂ ਇਹਨਾਂ ਨੂੰ ਹੋਰ ਮਾਨਸਿਕਤਾ ਫੜ ਕੇ ਗਾਣਿਆਂ ਤੇ ਲਾਤਾ ਸੀ। ਅਸੀਂ ਕਿਸਾਨਾਂ ਨੂੰ ਵੀ ਫੜੀ ਬੈਠੇ ਸੀ। ਅਸੀਂ ਲੋਕਾਂ 'ਚ ਵੀ ਆਪਸੀ ਭਾਈਚਾਰਾ ਜਿਹੜਾ ਉਹਦੀਆਂ ਵੰਡਾਂ ਪਾਤੀਆਂ ਸੀ, ਦਰਜਾ ਬਦਰਜੀ ਕਰਤੀ, ਫੇਰ ਇਕੱਠੇ ਹੋ ਜਾਂਦੇ ਆ। ਲੜ ਉਸ ਧਿਰ ਦੇ ਖਿਲਾਫ ਰਹੇ ਆ, ਉਸ ਵਿਚਾਰਧਾਰਾ ਦੇ ਖਿਲਾਫ ਰਹੇ ਆ ਜਿਹੜੇ ਪਿਛਲੇ ਸੌ ਸਾਲਾਂ ਤੋਂ ਆਪਦੇ ਅੰਦਰ ਸਭ ਕੁਝ ਪਾਲੀ ਬੈਠੇ ਸੀ। ਦੇਖੋ, ਉਹਨਾਂ ਦੀ ਜਿਹੜੀ ਇੱਕ ਅਪਰੋਚ ਆ ਨਾ ਵੀ ਅਸੀਂ ਇਸ ਤਰ੍ਹਾਂ ਦਾ ਸਮਾਜ ਸਿਰਜਣਾ, ਉੱਨੀ ਸੌ ਵੀਹ ਚ ਉਹਨਾਂ ਨੇ ਆਪਦੇ ਅੰਦਰ ਪਾਲੀ ਤੇ ਦੋ ਹਜ਼ਾਰ ਅਠਾਰਾਂ ਤੱਕ ਉਹਨਾਂ ਨੇ ਇਹ ਭਿਣਕ ਵੀ ਨਹੀਂ ਆਉਣ ਦਿੱਤੀ ਵੀ ਅਸੀਂ ਇਸ ਤਰ੍ਹਾਂ ਦਾ ਸਮਾਜ ਸਿਰਜੀਏ। ਲੜਾਈ ਉਹ ਵਿਚਾਰਧਾਰਾ ਦੀ ਲੜ ਰਹੇ ਆ। ਤੇ ਜਦੋਂ ਅਸੀਂ ਕੋਈ ਲੜਾਈ ਲੜਨੀ ਆ ਨਾ, ਵਿਚਾਰਧਾਰਾ ਨੂੰ ਵਿਚਾਰਧਾਰਾ ਹੀ ਕੱਟਦੀ ਹੁੰਦੀ ਆ, ਆਈਡੀਓਲੋਜੀ ਨੂੰ ਆਈਡੀਓਲੋਜੀ ਕੱਟੀ। ਅੱਜ ਜਿਹੜੀ ਸਾਡੀ ਲੜਾਈ ਆ ਉਹ ਹਥਿਆਰਾਂ ਦੀ ਲੜਾਈ ਨਹੀਂ ਆ, ਬਿਰਤਾਂਤ ਸਿਰਜਣ ਦੀ ਲੜਾਈ ਆ। ਬਿਰਤਾਂਤ ਸਿਰਜਣਾ ਸਦੀਆਂ ਤੱਕ ਉਹਨੇ ਇਤਿਹਾਸ 'ਚ ਦਰਜ ਹੋਣਾ, ਸਦੀਆਂ ਤੱਕ ਅਮਰ ਰਹਿਣਾ, ਬਿਰਤਾਂਤ ਸਿਰਜਿਆ ਜਾਣਾ ਚਾਹੀਦਾ।